ਮੇਰਾ ਬੁੜਾ ਸਹੁਰਾ ਮਰ ਜੇ ਤਾਂ ਜਾਨ ਛੁੱਟ ਜੇ।
ਪਾਣੀ ਲਿਆਓ ਪੁੱਤ।
ਲਿਆਉਣੀ ਆ ਬਾਪੂ ਜੀ।
ਆਹ ਕੌਣ ਆ ਗਿਆ?
ਲੈ ਬਾਪੂ ਜੀ ਪਾਣੀ, ਮੈਂ ਦੇਖਦੀ ਆ।
ਨਹੀਂ ਨਹੀਂ ਪੁੱਤ, ਮੇਰੀ ਸੁਣ ਗੱਲ, ਜਦੋਂ ਕੋਈ ਸੱਸ ਸਹੁਰਾ ਘਰੇ ਹੋਣ ਉਦੋਂ ਧੀ ਦਾ ਜਾਂ ਨੂੰਹ ਦਾ ਬਾਹਰ ਦੇਖਣ ਦਾ ਹੱਕ ਨਹੀਂ ਹੁੰਦਾ। ਇਹ ਮੈਂ ਹੀ ਦੇਖ ਕੇ ਆਉਣਾ, ਤੂੰ ਧਰ ਦੇ ਪਾਣੀ।
ਨਹੀਂ, ਤੁਸੀਂ ਪਾਣੀ ਪੀ ਲਓ, ਮੈਂ ਦੇਖਦੀ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਤ, ਖੜ ਜਾ।
ਆ ਕਿਹੜਾ ਆ ਗਿਆ ਮੌਕੇ ਤੇ ਨਪੁੱਤਿਆਂ ਦਾ, ਮੇਰਾ ਤਾਂ ਕੀਤਾ ਕਰਾਇਆ ਕੰਮ ਹੀ ਫੇਲ ਕਰਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਜ ਤਾਂ ਦਿਲ ਖੁਸ਼ ਹੋ ਗਿਆ ਤੈਨੂੰ ਦੇਖ ਕੇ ਜਮਾਂ।
ਤੇ ਹੋਰ ਜੀ, ਮੇਰਾ ਤਾਂ ਬੜਾ ਜੀ ਕਰਦਾ ਸੀ ਵੀ ਤੁਹਾਨੂੰ ਮਿਲ ਕੇ ਆਵਾਂ।
ਹੋਰ ਧੰਨਵਾਦ, ਧੰਨਵਾਦ, ਆਓ। ਸਾਰੇ ਠੀਕ ਠਾਕ ਹੈ?
ਹਾਂ ਠੀਕ ਹੈ, ਸਿਹਤਾਂ ਠੀਕ ਰਹਿੰਦੀਆਂ?
ਹਾਂ ਹਾਂ, ਵਧੀਆ ਵਧੀਆ। ਇੱਥੇ ਬੈਠੋ ਜੀ ਤੁਸੀਂ।
ਹਾਂ ਹਾਂ।
ਬਾਪੂ ਜੀ, ਬਾਪੂ ਜੀ, ਇੱਥੇ ਨਾ ਬੈਠੋ,
ਹੋਰ ਭਾਈ ਕਿੱਥੇ ਬੈਠਾ? ਮੰਜੇ ਦੀ ਬੈਠੂਗਾ।
ਅੰਦਰ ਵਗ ਜਾ ਪੱਖੇ ਥੱਲੇ।
ਪੱਖੇ ਥੱਲੇ ਦਾ ਭਾਈ ਮੈਨੂੰ ਠੰਡ ਲੱਗਦੀ ਹੈ, ਮੈਂ ਤਾਂ ਮੇਰੇ ਕੁੜਮ ਨਾਲ ਬਹਿ ਕੇ ਗੱਲਾਂ ਕਰੂੰਗਾ।
ਦੋਨੇ ਜਾਣੇ ਅੰਦਰ ਬਹਿ ਕੇ ਗੱਲਾਂ ਕਰ ਲਿਓ।
ਨਹੀਂ ਨਹੀਂ, ਇੱਥੇ ਦਰਖਤ ਦੀ ਠੰਡੀ ਛਾਂ ਹੈ।
ਬਾਪੂ ਕਿਵੇਂ ਆ ਤੂੰ ਹੁਣ?
ਹਾਂ ਠੀਕ ਹੈ। ਭਾਈ ਆ ਕਰੰਟ ਕਿਹਨੇ ਲਾਇਆ ਹੈ?
ਇਹ ਕਰੰਟ ਆ ਦੇ ਤਾਰ ਫੜ ਰੱਖੀ ਆ ਬੁੜੇ ਨੇ, ਇਹਨੇ ਲਾਇਆ ਮੈਨੂੰ ਮਾਰਨ ਖਾਤਰ।
ਉਹ ਬੋੜਿਆ, ਜੇ ਕੁੜੀ ਸਾਂਭਦੀ ਨਹੀਂ ਸੀ ਤੇ ਫਿਰ ਮਾਰਨੀ ਤਾਂ ਨਹੀਂ ਸੀ।
ਉਹ ਮੈਂ ਕਿੱਥੋਂ ਲਾਤੀ ਤਾਰ, ਮੈਂ ਤਾਂ ਅੰਦਰ ਹੀ ਨਹੀਂ ਵੜਿਆ। ਇਹ ਆ ਕੇ ਬੈਠੇ, ਮੈਂ ਤਾਂ ਬੈਠਣ ਵਾਸਤੇ ਮੰਜਾ ਡਾਹਿਆ ਸੀ ਕਦੋਂ ਦਾ, ਘੰਟਾ ਦਾ ਮੈਨੂੰ ਮੰਜਾ ਡਾਹ ਕੇ ਗਏ ਨੂੰ, ਮੈਨੂੰ ਮੁੰਡਾ ਆ ਗਿਆ ਬਾਹਰ ਚ, ਮੈਂ ਉੱਥੇ ਵਗ ਗਿਆ। ਆ ਮੇਰੇ ਆਉਂਦੇ ਨੂੰ ਇਹਨੇ ਬਿਜਲੀ ਕਿਹਨੇ ਲਾਈ ਇੱਥੇ?
ਤੈਂ ਲਾਈ ਸੀ, ਭੁੱਲ ਗਿਆ ਹੋਣੇਗਾ।
ਇਹ ਕੁੜੀ ਤਾਂ ਮੈਨੂੰ ਕਿੱਦਣਾ ਕਹਿੰਦੀ ਸੀ ਮੈਨੂੰ ਮਾਰਨ ਨੂੰ ਫਿਰਦੇ ਆ, ਉਹਦਾ ਮੈਂ ਕਹਿੰਦਾ ਸੀ ਵੀ ਸੱਸ ਸਹੁਰਾ ਤੈਂ ਕਰਦੇ ਹੁੰਦੇ ਵੀ ਤੂੰ ਟਾਈਮ ਟਪਾ ਲਾ।
ਨਹੀਂ ਨਹੀਂ ਜੀ, ਮੈਂ ਤਾਂ ਕਾਹਨੂੰ ਕਰੰਟ ਲਾਇਆ, ਮੈਂ ਤਾਂ ਬਾਹਰੋਂ ਆਇਆ ਹੁਣ, ਠੀਕ ਹੈ। ਪਹਿਲਾਂ ਮੰਜਾ ਡਾਹ ਕੇ ਗਿਆ 20 ਕੁ ਮਿੰਟ, ਉੱਥੇ ਮੁੰਡੇ ਨੇ ਬੋਲ ਮਾਰ ਲਿਆ, ਮੈਂ ਉਹਦੇ ਕੋਲੇ ਜਾ ਕੇ ਆ ਕੇ ਤੁਹਾਡੇ ਮੂਹਰੇ ਮੂਹਰੇ ਘਰੇ ਖੜਾ, ਠੀਕ ਹੈ। ਤੇ ਉਹ ਐਵੇਂ ਕਹੀ ਜਾਂਦੀ ਹੈ ਵੀ ਇਹਨੇ ਲਾਤਾ ਕਰੰਟ, ਇਹਨੇ ਲਾਤਾ, ਮੈਨੂੰ ਤਾਂ ਪਤਾ ਹੀ ਨਹੀਂ ਵੀ ਕਰੰਟ ਲਾਇਆ ਕਿਹਨੇ ਹੈ।
ਬਾਪੂ ਜੀ, ਕੋਈ ਘਰੇ ਤਾਂ ਬੰਦੀ ਨਹੀਂ ਹੈਗਾ, ਇਹ ਤੋਂ ਬਿਨਾ ਕਰੰਟ ਕਿਹਨੇ ਲਾਤਾ?
ਉਹ ਨਹੀਂ ਜੀ ਨਹੀਂ, ਇਹ ਤਾਂ ਐਵੇਂ ਮਾਰੀ ਜਾਂਦੀ ਹੈ। ਹੁਣ ਮੇਰੇ ਤਾਂ ਇਹ ਜਿਵੇਂ ਦੂਸ਼ਣ ਲਾਈ ਜਾਂਦੀ ਹੈ। ਮੈਂ ਭਲਾ ਇਹਨੂੰ ਮਾਰ ਕੇ ਕੀ ਕੱਢੂੰਗਾ? ਮੈਨੂੰ ਤਾਂ ਰੋਟੀ ਟੁੱਕ ਮਿਲਦਾ ਵਧੀਆ, ਠੀਕ ਹੈ, ਵਧੀਆ ਸਤਿਕਾਰ ਕਰਦੀ ਹੈ। ਮੈਂ ਇਹਨੂੰ ਮਾਰਨਾ ਕਾਹਦੇ ਵਾਸਤੇ ਹੈ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਇਹਨਾਂ ਦੀ ਇਹ ਸਾਰਾ ਕੁਝ, ਮੇਰਾ ਕੀ ਹੈ।
ਪੁੱਤ, ਜੇ ਅੱਗੇ ਤੋਂ ਇਹੋ ਜਿਹੀ ਹਰਕਤ ਕਰਨਾ ਤਾਂ ਮੈਨੂੰ ਦੱਸੀ ਤੇ ਮੈਂ ਦੱਸੂਗਾ, ਤੇ ਮੈਂ ਜਾਣਾ ਫਿਰ।
ਠੀਕ ਆ ਬਾਪੂ ਜੀ।
ਉਹ ਗੁਰਦੀਪ ਸਿਆਂ, ਤੈਨੂੰ ਕੀ ਹੋਇਆ? ਤੂੰ ਮਗਰ ਲੱਗ ਗਿਆ ਯਾਰ ਇਹਨਾਂ ਦੇ। ਤੂੰ ਨਾ ਆ, ਬਹਿ, ਚਾਹ ਬਣਾਉਂਦੇ ਆ, ਚਾਹ ਪਿਆਵਾਂਗੇ ਤੈਨੂੰ। ਉਹ ਮੰਨੀ ਦੀ ਹੁੰਦੀ ਐ।
ਭਗਵਾਨੇ, ਲੈ ਰੋਟੀ ਪਾ, ਅੱਜ ਤਾਂ 1 ਵੱਜ ਗਿਆ, ਭੁੱਖ ਬਹੁਤ ਲੱਗੀ ਪਈ ਹੈਗੀ। ਕੀ ਹੋ ਗਿਆ? ਧੁੱਪ 'ਚ ਕਰੀ ਖੜੀ ਐ?
ਉਹ ਪਹਿਲਾਂ ਤੇਰੇ ਪਿਓ ਨੂੰ ਪੁੱਛ ਕੀ ਕਰਿਆ ਮੇਰੇ ਨਾਲ ਅੱਜ।
ਕੀ ਹੋ ਗਿਆ? ਕੀ ਕਰਤਾ ਬੁੜੇ ਨੇ?
ਪਹਿਲਾਂ ਤਾਂ ਮੈਨੂੰ ਕਰੰਟ ਲਾਤਾ ਸੀ, ਮੈਂ ਤਾਂ ਬਚ ਗਈ। ਫਿਰ ਮੇਰਾ ਪਿਓ ਆਇਆ ਸੀ, ਉਹਨੂੰ ਕਰੰਟ ਲੱਗ ਗਿਆ।
ਬੜਾ ਯਾਰ ਇਹੋ ਜਿਹਾ ਕੰਮ, ਮੈਂ ਤਾਂ ਕਦੇ ਇਹੋ ਜਿਹਾ ਕੰਮ ਦੇਖਿਆ ਨਹੀਂ ਜ਼ਿੰਦਗੀ 'ਚ। ਇਹੋ ਜਿਹਾ ਬੁੜਾ ਇਹ। ਲੈ, ਪਹਿਲਾਂ ਰੋਟੀ ਲਿਆ ਤੂੰ।
ਰੋਟੀ ਤਾਂ ਮੈਂ ਫੇਰ ਲਿਆਊਂ, ਪਹਿਲਾਂ ਬੁੜੇ ਨੂੰ ਘਰੋਂ ਕੱਢ।
ਬੁੜੇ ਨੂੰ ਕੱਢ ਦੂੰ ਮੈਂ, ਰੋਟੀ ਤੇ ਲਿਆ ਦੇ, ਬੁੜੇ ਨੂੰ ਕੱਢ ਦੇਣਾ ਪਹਿਲਾਂ। ਚੱਲ ਓ ਬੁੜਿਆ, ਬਾਹਰ ਨਿਕਲ।
ਕਿਉਂ ਪੁੱਤ, ਮੈਂ ਕੀ ਕਰਤਾ?
ਉਹ ਘਰ ਨੂੰ ਹਜੇ ਕਾਸਰ ਸੀ ਤੇ ਤੂੰ ਐਡਾ ਵੱਡਾ ਬਦਮਾਸ਼ ਹੈ ਤੂੰ।
ਉਹ ਮੈਂ ਤਾਂ ਲਾਈ ਨਹੀਂ ਪੁੱਤ ਤਾਰ।
ਲਾਈ ਨਹੀਂ ਤੂੰ, ਨਾ ਤਾਂ ਮੇਰੇ ਘਰ ਰਗੜਦੀ, ਨਾ ਮੇਰਾ ਸਹੁਰਾ ਰਗੜਦਾ ਸੀ। ਤੂੰ ਇਹੋ ਜਿਹਾ ਬੰਦਾ ਯਾਰ, ਚੱਲ ਘਰੋਂ ਬਾਹਰ ਨਿਕਲ, ਚੱਲ।
ਉਹ ਨਹੀਂ ਪੁੱਤ, ਨਹੀਂ, ਕੋਈ ਨਹੀਂ।
ਪੁੱਤ ਪੱਤ ਨਹੀਂ ਹੈਗਾ, ਚੱਲ। ਤੂੰ ਤਾਂ ਐਡਾ ਵੱਡਾ ਬਦਮਾਸ਼ ਹੈਗਾ, ਤੇਰੇ ਕਿਹੜਾ ਪੁੱਤ ਹੈ? ਜਾ।
ਕੀ ਗੱਲ ਹੋ ਗਈ ਤਾਇਆ, ਇੰਨੀ ਧੁੱਪੇ ਬੈਠਾ, ਊਂ ਤਾਂ ਕਿਤੇ ਨਿਕਲਦਾ ਹੀ ਨਹੀਂ ਹੁੰਦਾ।
ਉਹ ਕਾਹਨੂੰ ਪੁੱਛਦਾ ਪੁੱਤ, ਬਸ ਘਰੇ ਮੇਰੇ ਵਾਲੀ ਨੂੰਹ ਨੇ ਤੇ ਮੁੰਡੇ ਨੇ ਲੜ ਕੇ ਦੋਨਾਂ ਨੇ ਮੈਨੂੰ ਤਾਂ ਘਰੋਂ ਕੱਢਤਾ ਭਰਾਵਾ, ਕਾਹਨੂੰ ਪੁੱਛਦਾ। ਮੈਂ ਤਾਂ ਹੁਣ ਘਰ ਜੋਗਾ ਕਿੱਥੇ ਰਹਿ ਗਿਆ, ਮੈਨੂੰ ਤਾਂ ਘਰੇ ਨਹੀਂ ਵੜਨ ਦਿੰਦਾ। ਉਹ ਕਹਿੰਦੇ ਲਾਈਟ ਲਾਤੀ।
ਅੱਛਾ, ਤੂੰ ਲਾਈ ਸੀ ਲਾਈਟ?
ਉਹ ਮੈਂ ਕਿੱਥੋਂ ਲਾ ਤੀ ਪੁੱਤ ਯਾਰ, ਮੈਂ ਤਾਂ ਕੁਛ ਹੀ ਨਹੀਂ ਕਰਿਆ, ਮੈਨੂੰ ਤਾਂ ਪਤਾ ਹੀ ਨਹੀਂ ਵੀ ਲਾਈਟ ਲਾਈ ਕਿਹਨੇ ਹੈ, ਕਿਹਨੇ ਕੁਛ ਕਰਿਆ। ਉਹਦਾ ਸਹੁਰਾ ਆਇਆ ਸੀ ਇੱਕ, ਉਹਦੇ ਪਹਿਲਾਂ ਲਾਈਟ ਲੂਟ ਲੱਗੀ, ਪਤਾ ਨਹੀਂ ਕਿਵੇਂ ਕੁਛ ਸੀ, ਤੇ ਉਹ ਬਿਜਲੀ ਨਾਲ ਲੱਗ ਗਿਆ। ਮੈਨੂੰ ਕਹਿੰਦੇ ਚੱਕ ਕੇ ਕਹਿੰਦੇ ਵੀ ਬਾਪੂ ਤੂੰ ਲਾਈਟ ਲਾਈ ਹੈ, ਤੂੰ ਲਾਈਟ ਲਾਈ ਹੈ। ਮੈਨੂੰ ਤਾਂ ਪੁੱਤ ਪਤਾ ਹੀ ਨਹੀਂ।
ਆਇਆ ਹੁਣ ਤੂੰ ਘਰੇ ਚੱਲ, ਆਇਆ ਮੇਰੇ ਨਾਲ।
ਨਹੀਂ ਨਹੀਂ, ਮੈਂ ਤਾਂ ਨਹੀਂ ਜਾਂਦਾ ਪੁੱਤ ਘਰੇ, ਘਰੋਂ ਨਾਲੇ ਤੈਨੂੰ ਕੁੱਟਣਗੇ, ਨਾਲੇ ਮੈਨੂੰ ਕੁੱਟਣਗੇ, ਕੀ ਫਾਇਦਾ ਉਹਦਾ?
ਲਾਈਟ ਤੇ ਚੱਲ ਕਿਸੇ ਨੇ ਵੀ ਲਾਈ ਹੋਵੇ ਤਾਇਆ, ਤੂੰ ਇੱਥੇ ਬੈਠਾ ਰਹੀਂ, ਮੈਂ ਤੇਰੇ ਮੁੰਡੇ ਕੋਲੇ ਜਾ ਕੇ ਆਉਣਾ, ਹਿੱਲੀਂ ਨਾ, ਰੋ ਨਾ ਯਾਰ ਤਾਇਆ, ਮੈਂ ਹੁਣੀ ਜਾ ਕੇ ਆਉਣਾ ਤੇਰੇ ਮੁੰਡੇ।
ਚੱਲ ਠੀਕ ਹੈ, ਠੀਕ ਹੈ।
ਹਾਂ, ਮੈਂ ਤੇਰੇ ਕੋਲ ਮੁੰਡੇ ਕੋਲੇ ਜਾ ਕੇ ਆਉਣਾ। ਕਿਵੇਂ ਆ ਬਈ?
ਠੀਕ ਹੈ।
ਨਾ ਤੁਹਾਡੇ ਬੁੜੇ ਨੂੰ ਸਾਰੀ ਉਮਰ ਲੱਗ ਗਈ ਕਮਾਉਂਦੇ ਨੂੰ, ਤੁਸੀਂ ਉਹਨੂੰ 2 ਮਿੰਟ ਜਾ ਕੇ ਉਹ ਉੱਥੇ ਬਿਠਾਤਾ, ਬਾਹਰ ਕੱਢਤਾ।
ਓਏ ਤੈਨੂੰ ਨਹੀਂ ਪਤਾ ਬਾਈ, ਕਮਾਉਂਦੇ ਨੂੰ ਤਾਂ ਸਾਰੀ ਉਮਰ ਲੰਘ ਗਈ ਹੋਊਗੀ। ਹੁਣ ਤਾਂ ਮੇਰੀ ਬਹੂ ਤੇ ਮੇਰਾ ਸਹੁਰਾ 1 ਮਿੰਟ 'ਚ ਹੀ ਮਾਰਤੇ ਸੀ ਲਾਈਟ ਲਾ ਕੇ। ਐਡਾ ਚੰਦਰਾ ਬੁੜਾ।
ਕਰੰਟ ਕਿਹਨੇ ਲਾਇਆ ਸੀ?
ਬੁੜੇ ਨੇ।
ਤੈਨੂੰ ਕਰੰਟ ਪੱਕਾ ਪਤਾ ਉਹਨੇ ਲਾਇਆ?
ਉਸੇ ਨੇ ਲਾਇਆ ਯਾਰ।
ਮੈਂ ਦੱਸਦਾ ਤੈਨੂੰ ਕਰੰਟ ਕਿਹਨੇ ਲਾਇਆ ਗਾ। ਮੈਂ ਆਪਦੇ ਘਰ ਦੀ ਤਾਰ ਲਾਹੁਣ ਛੱਤ ਤੇ ਚੜ੍ਹਿਆ ਸੀ, ਤੇਰੇ ਘਰ ਵਾਲੀ ਮੰਜੇ ਨਾਲ ਤਾਰਾਂ ਜੋੜ ਕੇ ਕਰੰਟ ਲਾਈ ਜਾਂਦੀ ਸੀ। ਇਹ ਮੈਂ ਆਪਦੀ ਅੱਖੀਂ ਦੇਖਿਆ ਕਿ ਤੂੰ ਆਪਦੇ ਬਾਪੂ ਨੂੰ ਵੀ ਬੁੜਾ ਆਖੀ ਜਾਂਦਾ ਯਾਰ। ਸਾਰਾ ਕੁਛ ਉਸੇ ਨੇ ਕੀਤਾ।
ਮੈਥੋਂ ਤਾਂ ਯਾਰ ਬਾਹਲੀ ਵੱਡੀ ਗਲਤੀ ਹੋ ਗਈ।
ਹੋਰ?
ਮੇਰੀ ਗੱਲ ਸੁਣ, ਤੂੰ ਇਹ ਕੀ ਕੀਤਾ? ਤੂੰ ਸਾਰਾ ਕੁਝ ਕਰ ਕਰਾ ਕੇ, ਤਾਰ ਲਾ ਕੇ ਮੰਜੇ ਨਾਲ, ਤੇ ਮੇਰੇ ਬਾਪੂ ਦਾ ਨਾਂ ਲਾਤਾ ਤੈਂ। ਉਹ ਐਡੇ ਭਲੇ ਮਾਨਸ ਬੰਦੇ ਨੂੰ ਮੈਂ ਇੰਨਾ ਕੁਝ ਬੋਲ ਕੇ ਤੇਰੇ ਪਿੱਛੇ ਲੱਗ ਕੇ। ਬਾਪੂ, ਬਾਪੂ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਜਵਾਕਾਂ ਤੋਂ ਗਲਤੀਆਂ ਤਾਂ ਹੁੰਦੀਆਂ ਹੀ ਰਹਿੰਦੀਆਂ।
ਮੈਨੂੰ ਮਾਫ ਕਰ ਦੇ ਬਾਪੂ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਮੈਂ ਘਰਦਿਆਂ ਦੇ ਮਗਰ ਲੱਗ ਕੇ ਤੈਨੂੰ ਘਰੋਂ ਕੱਢਤਾ।
ਹਾਂ, ਠੀਕ ਹੈ, ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ?
ਆ ਜਾ, ਆਪਾਂ ਘਰੇ ਚੱਲੀਏ।
ਕਦੇ ਕਿਸੇ ਮਗਰ ਲੱਗਣਾ ਨਹੀਂ ਚਾਹੀਦਾ। ਆਪਦੀ ਅੱਖੀ ਦੇਖੀ ਚੀਜ਼ ਜ਼ਰੂਰ ਵਧੀਆ ਹੁੰਦੀ ਹੈ ਤੇ ਨਹੀਂ ਇਹੋ ਜਿਹਾ ਨਾ ਕੰਮ ਕਰੇ ਵੀ ਕਿਸੇ ਦੀ ਅੱਖੀ ਦੇਖੇ ਤੋਂ ਕੰਨੀ ਸੁਣ ਕੇ ਕੰਮ ਕਰਨਾ ਬਹੁਤ ਮਾੜੀ ਗੱਲ ਹੁੰਦੀ ਹੈ। ਚਲੋ, ਤੜਕੇ ਦਾ ਗਿਆ, ਜਿਹੜਾ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਗਿਣੀਦਾ। ਕੋਈ ਗੱਲ ਨਹੀਂ, ਵਿੱਚ ਹੀ ਚੱਲ ਜਾਂਦਾ ਹੁੰਦਾ ਕੰਮ। ਫਿਰ ਵੀ ਆਪਣੇ ਪੁੱਤ ਨੇ ਆਪਣੀ ਇੱਜ਼ਤ ਰੱਖਤੀ, ਐਨੇ ਬਹੁਤ ਹੈ। ਨਹੀਂ ਸਾਰੇ ਪਿੰਡ ਨੂੰ ਪਤਾ ਲੱਗ ਜਾਂਦਾ, ਨਾਲੇ ਆਪਣੀ ਬੇਇੱਜ਼ਤੀ ਹੁੰਦੀ। ਅਜੇ ਵੀ ਆਪਦੀ ਇੱਜ਼ਤ ਆਪਦੇ ਪੱਲੇ ਰਹਿ ਗਈ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇਹ ਵੀਡੀਓ ਅਸੀਂ ਕਿਸੇ ਤੇ ਲਾ ਕੇ ਨਹੀਂ ਬਣਾਈ, ਨਾ ਹੀ ਕੋਈ ਅਸੀਂ ਕੁਛ ਇਹੋ ਜਿਹਾ ਵੀ ਦੇਖਿਆ ਵੀ ਉਹ ਤੇ ਬਣਾਈ। ਇਹ ਤਾਂ ਸਾਡੇ ਦਿਮਾਗ 'ਚ ਆ ਗਈ, ਅਸੀਂ ਤਾਂ ਕਰਕੇ ਬਣਾਈ ਹੈ। ਠੀਕ ਹੈ, ਵੀਡੀਓ ਕਿਹੋ ਜਿਹੀ ਲੱਗੀ ਇਹ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਨਾਲੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ ਜੀ।
ਫੋਲੋ ਕਰਨਾ ਨਾ ਭੁੱਲਿਓ।
ਫੋਲੋ ਕਰਨਾ ਨਾ ਭੁੱਲਿਓ। ਹੁਣ ਮੁੰਡੇ ਦੀ ਇਹਦੀ ਫਰਮਾਇਸ਼ ਇਹ ਪੂਰੀ ਕਰ ਦਿਓ ਭਾਈ। ਠੀਕ ਹੈ, ਧੰਨਵਾਦ।